ਜੈ ਮਾਤਾ ਦੀ। ਇਸ ਵੇਲੇ ਅਸੀਂ ਪਹੁੰਚੇ ਹੋਏ ਹਾਂ ਸ਼੍ਰੀ ਮਾਤਾ ਨੈਣਾ ਦੇਵੀ ਦੇ ਦਰਬਾਰ, ਜਿਹੜੇ ਕਿ ਸਾਹਮਣੇ ਆਪ ਨੂੰ ਵਿਖਾਈ ਵੀ ਦੇ ਰਿਹਾ ਦਰਬਾਰ। ਤੇ ਗੱਲ ਕਰ ਲਈਏ ਅਸੀਂ ਸ਼੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਕੁਰਾਲੀ, ਨਿਊ ਜਿਹੜੀ ਨਵੀਂ ਕਮੇਟੀ ਬਣੀ ਆ, ਉਸ ਵੱਲੋਂ ਲੰਗਰ ਲਗਾਇਆ ਗਿਆ ਮਾਤਾ ਦੇ ਦਰਬਾਰ। ਉਹ ਤਸਵੀਰਾਂ ਆਪ ਦੇ ਨਾਲ ਸਾਂਝੀਆਂ ਕਰਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਸਮੁੱਚੀਆਂ ਤਸਵੀਰਾਂ ਇੱਥੇ ਦੀਆਂ ਕਿ ਇਸ ਵੇਲੇ ਸੰਗਤ ਜਿਹੜੀ ਹੈ ਬਹੁਤ ਜ਼ਿਆਦਾ ਪਹੁੰਚੀ ਹੋਈ ਹੈ। ਦੱਸ ਦਈਏ ਆਪ ਨੂੰ ਕਿ ਜਿੱਥੇ ਕਿ ਨਤਮਸਤਕ ਹੋਣ ਦੇ ਲਈ ਹੋਲਾ ਮਹੱਲਾ ਦੇ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਬਹੁਤ ਹੀ ਜ਼ਿਆਦਾ ਸੰਗਤ ਪਹੁੰਚਦੀ ਹੈ, ਉਸ ਦੇ ਨਾਲ ਨਾਲ ਜਿਹੜੀ ਬਹੁਤ ਉਹ ਜਿਹੜੀ ਸੰਗਤ ਹੈ ਉਹ ਇੱਥੇ ਵੀ ਪਹੁੰਚਦੀ ਹੈ ਸ਼੍ਰੀ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ। ਉਹ ਤਸਵੀਰਾਂ ਆਪ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਅਸੀਂ ਆਪ ਨੂੰ ਤਸਵੀਰਾਂ ਦਿਖਾਉਂਦੇ ਹਾਂ ਇਸ ਵੇਲੇ ਕਿ ਕਿੰਨਾ ਇਸ ਵੇਲੇ ਜਿਹੜੀ ਸੰਗਤ ਹੈ ਉਹ ਪਹੁੰਚੀ ਹੋਈ ਹੈ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਉੱਤੇ। ਔਰ ਲੰਗਰ ਜਿਹੜਾ ਨਿਊ ਸ਼੍ਰੀ ਮਾਤਾ ਨੈਣਾ ਦੇਵੀ ਲੰਗਰ ਕਮੇਟੀ ਬਣੀ ਹੈ ਕੁਰਾਲੀ, ਉਹਨਾਂ ਵੱਲੋਂ ਮਾਤਾ ਦੇ ਦਰਬਾਰ ਬੱਸ ਸਟੈਂਡ ਦੇ ਉੱਤੇ ਲੰਗਰ ਲਗਾਇਆ ਗਿਆ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਭਾਵੇਂ ਕਿ ਸ਼ਾਮ ਦਾ ਇਹ ਸਮਾਂ ਹੋ ਗਿਆ ਤੇ ਥੋੜੀ ਜਿਹੀਆਂ ਜਿਹੜੀ ਬਲਰ ਉਹ ਦਿਖਾਈ ਦੇ ਰਿਹਾ ਹੈ ਕਿ ਥੋੜਾ ਡਾਰਕ ਹੈ। ਫਲੈਸ਼ ਔਨ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜੀਆਂ ਕਿ ਤਾਂ ਕਿ ਤੁਹਾਨੂੰ ਤਸਵੀਰਾਂ ਥੋੜੀਆਂ ਜਿਹੜੀਆਂ ਨੇ ਉਹ ਜਿਹੜੀਆਂ ਬਲਰ ਦਿਖਾਈ ਨਾ ਦੇਣ, ਥੋੜੀ ਡਾਰਕਨੈਸ ਆਈ ਹੋਈ ਹੈ। ਤੇ ਫਿਲਹਾਲ ਆਪ ਨੂੰ ਦਿਖਾ ਦਿੰਦੇ ਹਾਂ ਕਿ ਮਾਤਾ ਨੈਣਾ ਦੇਵੀ ਦੇ ਦਰਬਾਰ ਇਸ ਵੇਲੇ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਪਹੁੰਚੀ ਹੋਈ ਹੈ ਤੇ ਉੱਥੇ ਲੰਗਰ ਕਮੇਟੀ ਕੁਰਾਲੀ ਸ਼੍ਰੀ ਨੈਣਾ ਦੇਵੀ ਨਿਊ ਲੰਗਰ ਕਮੇਟੀ ਬਣੀ ਹੈ ਕੁਰਾਲੀ ਵੱਲੋਂ। ਤੇ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬੈਠੇ ਨੇ ਇੱਧਰ ਪ੍ਰਧਾਨ ਜੀ ਨਵੇਂ ਬਣੇ ਰਜੇਸ਼ ਜੀ, ਉਹਨਾਂ ਦੇ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਇਸ ਵੇਲੇ ਜਿਹੜੀ ਸੰਗਤ ਹੈ ਉਹ ਮਾਤਾ ਨੈਣਾ ਦੇਵੀ ਦੇ ਦਰਬਾਰ ਉਹ ਪਹੁੰਚਦੀ ਹੈ। ਅਮਰਜੀਤ ਬਾਈ ਜੀ ਸਾਡੇ, ਸੁਰਿੰਦਰ ਧੀਮਾਨ ਜੀ, ਸੋਨੂ ਜੀ ਵੀ ਆ ਗਏ ਹੈ। ਕੱਲ ਸ਼ਾਮ ਨੂੰ ਚਲੇ ਗਏ ਸੀਗੇ ਇਹ, ਪਰ ਵਾਪਸ ਆਏ ਹੈ। ਤੁਸੀਂ ਦੇਖ ਸਕਦੇ ਹੋ ਲੰਗਰ ਤਿਆਰ ਹੋ ਰਿਹਾ ਤੇ ਸੰਗਤ ਜਿਹੜੇ ਮਾਤਾ ਨੈਣਾ ਦੇਵੀ ਦੇ ਦਰਬਾਰ ਪਹੁੰਚੀ ਹੋਈ, ਉਹ ਇਸ ਵੇਲੇ ਲੰਗਰ ਜਿਹੜਾ ਉਹ ਵਰਤਾਇਆ ਜਾ ਰਿਹਾ ਹੈ। ਨਵੀਂ ਬਣੀ ਕਮੇਟੀ, ਲੰਗਰ ਕਮੇਟੀ ਕੁਰਾਲੀ ਦੀ ਦੇਖ ਰੇਖ ਸਮੁੱਚੇ, ਚਾਹੇ ਅਸ਼ਵਨੀ ਗੌਰ ਜੀ ਦੀ ਗੱਲ ਕਰੀਏ, ਸੁਰਿੰਦਰ ਧੀਮਾਨ ਜੀ ਦੀ ਗੱਲ ਕਰ ਲਈਏ ਤੇ ਸਾਡੇ ਬਾਈ ਜੀ ਰਾਮਦੇਵ ਬੰਸਲ ਜੀ, ਉਹਨਾਂ ਦੀ ਅਗਵਾਈ ਔਰ ਇਸ ਦੇ ਨਾਲ ਨਾਲ ਸਾਰੀ ਟੀਮ, ਚਾਹੇ ਅਸੀਂ ਚੀਨਾ ਜੀ ਦੀ ਗੱਲ ਕਰੀਏ, ਸੋਨੂ ਦੀ ਗੱਲ ਕਰੀਏ, ਔਰ ਸਾਰਿਆਂ ਵੱਲੋਂ ਬਹੁਤ ਹੀ ਜ਼ਿਆਦਾ ਸੇਵਾ ਇਸ ਵੇਲੇ ਕੀਤੀ ਜਾ ਰਹੀ ਹੈ। ਪੂਰੀ ਸੇਵਾ ਭਾਵਨਾ ਦੇ ਨਾਲ ਸਾਰੇ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਔਰ ਲੰਗਰ ਲਗਾਤਾਰ ਅੱਜ ਸਵੇਰੇ ਸ਼ੁਰੂ ਹੋ ਗਿਆ ਸੀਗਾ ਤਕਰੀਬਨ 7 ਵਜੇ ਦੇ ਕਰੀਬ। ਇਹ ਤਸਵੀਰਾਂ ਜਿਹੜੀਆਂ ਨੇ ਅਸੀਂ ਆਪ ਨਾਲ ਸਾਂਝੀਆਂ ਕਰ ਰਹੇ ਹਾਂ ਸ਼੍ਰੀ ਮਾਤਾ ਨੈਣਾ ਦੇਵੀ ਦੇ ਦਰਬਾਰ ਦੀਆਂ ਇਸ ਵੇਲੇ ਦੀਆਂ। ਔਰ ਸਵੇਰ ਦਾ ਲੰਗਰ ਚੱਲ ਰਿਹਾ ਤੇ ਐਸੇ ਤਰ੍ਹਾਂ ਇਹ ਲੰਗਰ ਅੱਜ ਸਾਰੀ ਰਾਤ ਚੱਲੇਗਾ, ਕੱਲ੍ਹ ਨੂੰ ਵੀ ਚੱਲੇਗਾ ਔਰ ਉਸ ਤੋਂ ਬਾਅਦ 15 ਤਾਰੀਖ ਤੱਕ ਜਿਹੜਾ ਲੰਗਰ ਉਹ ਵਰਤਾਇਆ ਜਾਵੇਗਾ। ਅਟੁੱਟ ਲੰਗਰ ਜਿਹੜਾ ਚੱਲ ਰਿਹਾ ਤੇ ਸੇਵਾ ਭਾਵਨਾ ਦੇ ਵਿੱਚ ਸਾਰੇ ਹੀ ਸਾਡੇ ਬਾਈ ਲੱਗੇ ਹੋਏ ਨੇ। ਸੋ ਸਾਰੇ ਭਰਾਵਾਂ ਨੂੰ ਜੈ ਮਾਤਾ ਦੀ।